ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅਸੀਂ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਦਿਖਾਵਾਂਗੇ ਤੁਹਾਨੂੰ ਬੈੱਡ ਸ਼ੀਟਾਂ। ਬੈੱਡ ਸ਼ੀਟਾਂ ਦਾ ਨਵਾਂ ਸਟਾਕ ਆਇਆ ਸਾਡੇ ਕੋਲ ਜੀ। ਕੱਲੀ ਬੈੱਡ ਸ਼ੀਟਾਂ ਦੀ ਵੀਡੀਓ ਬਣਾਈ ਹੈ, ਸਾਰੇ ਪੀਸ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ ਬੈੱਡ ਸ਼ੀਟ ਦਾ ਕਲਰ ਸਾਰਾ, ਕੱਲਾ ਕੱਲਾ ਕਰਕੇ ਪੀਸ ਦਿਖਾਵਾਂਗੇ ਜੀ। ਕਲਰ ਡਿਜ਼ਾਈਨ ਸਾਰੇ ਵਧੀਆ ਆਏ ਆ, ਨਵੇਂ ਰੰਗ ਆਏ ਆ। ਤੇ ਰੇਟ ਦੀ ਗੱਲ ਕਰੀਏ ਤਾਂ ਪੰਜ ਸੌ ਦੀਆਂ ਦੋ ਨੇ ਬੈੱਡ ਸ਼ੀਟਾਂ ਜੀ। ਢਾਈ ਸੌ ਰੁਪਏ ਦੀ ਬੈੱਡ ਸ਼ੀਟ ਹੈ, ਸਰਾਣਿਆਂ ਦੇ ਕਵਰ ਨਾਲ ਨੇ ਜੀ। ਡਬਲ ਬੈੱਡ ਦੀ ਚਾਦਰ ਹੈ, ਪੱਕੇ ਰੰਗ ਨੇ, ਸਰਾਣਿਆਂ ਦੇ ਕਵਰ ਨਾਲ ਹੈ, ਰੰਗ ਦੀ ਗਰੰਟੀ ਹੈ। ਜਿੱਪ ਸਰਾਣਿਆਂ ਦੇ ਕਵਰ ਨਾਲ ਨੇ, ਜਿੱਪਾਂ ਲੱਗੀਆਂ ਹੋਈਆਂ ਨੇ, ਪੱਕੇ ਰੰਗ ਨੇ। ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ, ਪੰਜ ਸੌ ਦੀਆਂ ਦੋ ਚਾਦਰਾਂ, ਢਾਈ ਸੌ ਰੁਪਏ ਦੀ ਚਾਦਰ ਹੈ, ਡਬਲ ਬੈੱਡ ਦੀ ਚਾਦਰ, ਰੰਗਾਂ ਦੀ ਫੁੱਲ ਗਰੰਟੀ ਹੈ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਬਾਕੀ ਵੀਡੀਓ ਦੇ ਵਿੱਚ ਅਜੇ ਇੱਕ ਆਫਰ ਵੀ ਦੇਣ ਲੱਗੇ ਹਾਂ ਅਸੀਂ, ਇਸ ਤੋਂ ਪਹਿਲਾਂ ਨਹੀਂ ਸੀ ਆਫਰ। ਆਫਰ ਹੈਗੀ ਹੈ ਜੀ, ਕੋਈ ਵੀ ਪੀਸ ਇਸ ਵੀਡੀਓ ਦੇ ਵਿੱਚ ਦੇਖ ਕੇ ਤੁਸੀਂ ਮੰਗਾਓਗੇ, ਬੈੱਡ ਸ਼ੀਟ ਕੋਈ ਵੀ ਮੰਗਵਾਓਗੇ ਤੁਸੀਂ, ਤਾਂ ਸ਼ਿਪਿੰਗ ਚਾਰਜ ਨਹੀਂ ਲਵਾਂਗੇ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ, ਬਿਲਕੁਲ ਸ਼ਿਪਿੰਗ ਚਾਰਜ ਫ੍ਰੀ ਕਰਤਾ ਜੀ ਇਸ ਵੀਡੀਓ ਦੇ ਵਿੱਚ। ਬੈੱਡ ਸ਼ੀਟ ਕੋਈ ਵੀ ਮੰਗਾਓਗੇ ਤੁਸੀਂ, ਚਾਹੇ ਇੱਕ ਪੀਸ ਮੰਗਾ ਲਓ, ਚਾਹੇ ਚਾਰ ਪੀਸ ਮੰਗਾਓ ਜੀ, ਸ਼ਿਪਿੰਗ ਚਾਰਜ ਨਹੀਂ ਲਵਾਂਗੇ ਜੀ, ਬਿਲਕੁਲ ਕੋਈ ਵੀ ਸ਼ਿਪਿੰਗ ਚਾਰਜ ਨਹੀਂ। ਜਿਹੜਾ ਬੈੱਡ ਸ਼ੀਟ ਦਾ ਰੇਟ ਹੈ ਉਹੀ ਰੇਟ ਲਵਾਂਗੇ ਜੀ, ਉੱਪਰਲਾ ਸ਼ਿਪਿੰਗ ਚਾਰਜ, ਡਿਲੀਵਰੀ ਚਾਰਜ ਕੋਈ ਨਹੀਂ ਹੋਊਗਾ ਜੀ। ਬਾਕੀ ਜੈਨੂਅਨ ਚੀਜ਼ ਹੈ ਜੀ, ਜੋ ਚੀਜ਼ ਦਿਖਾਵਾਂਗੇ ਉਹੀ ਭੇਜਾਂਗੇ ਜੀ। ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ, ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ ਆਨਲਾਈਨ, ਕੋਈ ਸ਼ਿਪਿੰਗ ਚਾਰਜ ਨਹੀਂ ਲਵਾਂਗੇ। ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਇਆ, ਕਲਰਾਂ ਦੀ ਕੰਬੀਨੇਸ਼ਨ ਵਧੀਆ ਆਈ ਹੈ ਜੀ, ਸਾਰੇ colour dark colour, light colour, ਵਧੀਆ ਕਲਰ ਆਏ ਜੀ ਸਾਰੇ। ਔਰ ਰੰਗਾਂ ਦੀ ਗਰੰਟੀ ਆ, ਰੰਗ ਸਾਰੇ ਪੱਕੇ ਨੇ ਜੀ, ਪੱਕੇ ਰੰਗ ਹੈ। ਡਬਲ ਬੈੱਡ ਦੀ ਚਾਦਰ ਹੈ, ਸਰਾਣੇ ਨਾਲ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ colour, light colour, dark colour, ਸਾਰੇ ਕਲਰ ਸੋਹਣੇ ਆ ਜੀ ਬੈੱਡ ਸ਼ੀਟਾਂ ਦੇ, ਬੜੇ ਸ਼ਾਨਦਾਰ ਕਲਰ ਹੈ। ਆ ਇੱਕ ਡਿਜ਼ਾਈਨ ਦੇ ਵਿੱਚ ਦੋ ਹੀ ਕਲਰ ਨੇ, ਬਾਕੀ ਹੋਰ ਇੱਕ ਇੱਕ ਡਿਜ਼ਾਈਨ 'ਚ ਕਈ ਕਈ ਕਲਰ ਨੇ। ਦੇਖੋ ਕਈ ਕਲਰ ਨੇ ਇੱਕ ਡਿਜ਼ਾਈਨ 'ਚ, ਦੋ ਪੀਸ ਮੰਗਾ ਸਕਦੇ ਹੋ, ਚਾਰ ਮੰਗਾ ਸਕਦੇ ਹੋ। ਪੰਜ ਸੌ ਦੇ ਦੋ ਪੀਸ ਨੇ, ਪੰਜ ਸੌ ਦੀਆਂ ਦੋ ਚਾਦਰਾਂ, ਢਾਈ ਸੌ ਰੁਪਏ ਦੀ ਚਾਦਰ ਹੈ ਜੀ। ਇਹ ਦੇਖੋ ਪਿੱਲੋ ਨਾਲ ਸਰਾਣਿਆਂ ਦੇ ਕਵਰ, ਜਿੱਪਾਂ ਵਾਲੇ ਸਰਾਣਿਆਂ ਦੇ ਕਵਰ ਨੇ ਜੀ। ਡਬਲ ਬੈੱਡ ਦੀ ਚਾਦਰ ਹੈ, ਬੋਲਡ ਬੋਲਡ ਦੀ ਚਾਦਰ ਹੈ ਜੀ, ਬੈੱਡ ਸ਼ੀਟ ਵਧੀਆ ਕੰਪਨੀ ਦੀ, ਸਿਰਫ ਢਾਈ ਸੌ ਰੁਪਏ ਦੀ ਹੈ ਜੀ। ਰੰਗ ਪੱਕੇ ਆ, ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ ਜੀ। ਵੀਡੀਓ ਨਾਲ ਐਂਡ ਤੱਕ ਬਣੇ ਹੋ ਜੀ। ਸਾਰੇ ਪੀਸ, ਸਾਰੇ ਇਕੱਲਾ ਇਕੱਲਾ ਡਿਜ਼ਾਈਨ ਦਿਖਾਵਾਂਗੇ, ਇਕੱਲਾ ਇਕੱਲਾ ਕਰਕੇ ਪੀਸ ਦਿਖਾਵਾਂਗੇ ਜੀ। ਆਹ ਦੇਖ ਲਓ, ਲਾਈਟ ਕਲਰ ਹੈ ਜੀ, ਸ਼ਾਨਦਾਰ ਕਲਰ ਨੇ, ਗਰਮੀ ਵਾਲੇ ਕਲਰ ਨੇ ਸਾਰੇ, ਲਾਈਟ ਡਾਰਕ ਕਲਰ ਵਧੀਆ ਆਏ ਆ ਜੀ, ਸ਼ਾਨਦਾਰ ਰੰਗ ਨੇ। ਆਹ ਵਾਲੇ ਰੰਗ ਹੈ ਜੀ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ WhatsApp number 'ਤੇ ਸੈਂਡ ਕਰ ਦਿਓ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ। ਬਸ ਇੱਕ ਰਿਕੁਐਸਟ ਕਰਾਂਗੇ ਸਾਡੇ ਕਸਟਮਰ ਨੂੰ ਕਿ ਪੇਮੈਂਟ ਅਸੀਂ ਆਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਬਾਕੀ ਇਸ ਤੋਂ ਪਹਿਲਾਂ ਵੀ ਜਿੰਨੇ ਔਡਰ ਅਸੀਂ ਭੇਜੇ ਆ, ਪੁਰਾਣੀ ਵੀਡੀਓ 'ਚ ਕਮੈਂਟ ਚੈੱਕ ਕਰ ਸਕਦੇ ਹੋ ਤੁਸੀਂ। ਆਨਲਾਈਨ ਪੇਮੈਂਟ ਲੈ ਕੇ ਭੇਜੇ ਆ, ਜਿਹਨੂੰ ਜਿਨ੍ਹਾਂ ਨੇ ਜੋ ਮੰਗਾਇਆ ਉਹੀ ਭੇਜੇ ਅਤੇ ਸਭ ਨੂੰ ਮਿਲੇ ਆ ਪਾਰਸਲ। ਬਾਕੀ ਮੇਰੀ ਪੁਰਾਣੀ ਵੀਡੀਓ 'ਚ ਕਮੈਂਟ ਚੈੱਕ ਕਰ ਸਕਦੇ ਹੋ ਜੀ। ਆਹ ਕਲਰ ਡਿਜ਼ਾਈਨ ਸਾਰੇ ਸ਼ਾਨਦਾਰ ਰੰਗ ਆਏ ਜੀ ਬੈੱਡ ਸ਼ੀਟਾਂ ਦੇ। ਆਹ ਵਾਲੇ ਰੰਗ ਨੇ ਜੀ, ਆਹ ਵਾਲੇ ਰੰਗ ਨੇ ਜੀ, ਵਧੀਆ ਰੰਗ ਨੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ। ਆਹ ਦੇਖੋ ਜੀ, ਕਲਰ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ, ਰੰਗ ਵੀ ਪੱਕਾ ਹੈ। ਆਹ ਲਓ ਜੀ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਇਹ ਰੰਗ ਦੇ ਵਿੱਚ ਕਈ ਪੀਸ ਮਿਲ ਜਾਣਗੇ, ਜਿੰਨੇ ਮਰਜ਼ੀ ਮੰਗਵਾ ਸਕਦੇ ਹੋ ਤੁਸੀਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ।